ਹੁਸ਼ਿਆਰਪੁਰ ਹਰਿਆਣਾ ਰੋਡ 'ਤੇ ਜਿਹੜਾ ਰਾਧਾ ਸੁਆਮੀ ਸਤਿਸੰਗ ਘਰ ਹੈਗਾ ਆ, ਉਹਦੇ ਬਿਲਕੁਲ ਆਪੋਜ਼ਿਟ ਇੱਕ ਆਹ ਯੁਵਕ ਜਿਹੜਾ ਹੈ ਜ਼ਖਮੀ ਹਾਲਤ ਵਿੱਚ ਸੜਕ ਦੇ ਉੱਤੇ ਮਿਲਿਆ ਆ ਤੇ ਮੌਕੇ ਤੇ ਦੇਖ ਸਕਦੇ ਹੋ ਤੁਸੀਂ ਪੁਲਿਸ ਵੀ ਪਹੁੰਚ ਗਈ ਹੋਈ ਆ ਤੇ ਕੁਝ ਪਤਾ ਨਹੀਂ ਲੱਗ ਰਿਹਾ ਕਿ ਇਹ ਕੀ ਕਾਰਨ ਸੀਗਾ ਕਿ ਇੱਦਾਂ ਇਸ ਸੜਕ ਤੇ ਜ਼ਖਮੀ ਹਾਲਤ ਵਿੱਚ ਝਾੜੀਆਂ ਦੇ ਵਿੱਚ ਮਿਲਿਆ। ਇਹ ਤਾਂ ਇੱਥੋਂ ਕੋਈ ਰਾਹਗੀਰ ਜਿਹੜਾ ਸੀਗਾ ਉਹ ਲੰਘਦਾ ਪਿਆ ਸੀਗਾ, ਜਿਹਨੇ ਦੇਖ ਲਿਆ ਤੇ ਦੇਖ ਕੇ ਉੱਤਰ ਕੇ ਉਹਨੇ ਇਹਨੂੰ ਝਾੜੀਆਂ ਤੋਂ ਬਾਹਰ ਕੱਢਿਆ। ਤੇ ਆਹ ਹੈਗਾ ਸਾਹਮਣੇ ਰਾਧਾ ਸੁਆਮੀ ਸਤਿਸੰਗ ਘਰ ਤੇ ਇੱਥੇ ਕੋਈ ਦੱਸਿਆ ਜਾ ਰਿਹਾ ਕਿ ਬਾਈਕ ਦੇ ਕੁਛ ਟੁਕੜੇ ਆ ਜਿਹੜੇ ਹੈਗੇ ਆ ਸੜਕ ਤੇ ਪਏ ਮਿਲੇ ਆ। ਨਾ ਤਾਂ ਇੱਥੇ ਕੋਈ ਬਾਈਕ ਮਿਲਿਆ ਤੇ ਨਾ ਇਹਦੀ ਜੇਬ ਦੇ ਵਿੱਚੋਂ ਕੋਈ ਡਾਕੂਮੈਂਟ ਮਿਲਿਆ ਜਿਸ ਨਾਲ ਇਹਦੀ ਪਹਿਚਾਣ ਹੋ ਸਕੇ। ਸੋ ਇਸ ਯੁਵਕ ਨੂੰ ਇੱਕ ਵਾਰੀ ਦੁਬਾਰਾ ਧਿਆਨ ਨਾਲ ਇਹਨੂੰ ਦੇਖ ਲਈਓ ਤੇ ਜਿਹੜਾ ਵੀ ਇਹਨੂੰ ਜਾਣਦਾ ਆ ਉਹ ਇਹਦੇ ਘਰਦਿਆਂ ਨੂੰ ਸੂਚਿਤ ਕਰ ਦੇਵੇ ਕਿ ਇੱਦਾਂ ਇਹ ਜ਼ਖਮੀ ਹਾਲਤ ਵਿੱਚ ਹਰਿਆਣਾ ਰੋਡ ਰਾਧਾ ਸੁਆਮੀ ਸਤਿਸੰਗ ਘਰ ਦੇ ਸਾਹਮਣੇ ਸੜਕ ਤੇ ਹੀ ਇਹ ਪਿਆ ਹੋਇਆ ਆ। ਐਂਬੂਲੈਂਸ ਨੂੰ ਵੀ ਫੋਨ ਕੀਤੇ ਨੂੰ ਕਾਫੀ ਟਾਈਮ ਹੋ ਚੁੱਕਾ ਆ ਤੇ ਹਜੇ ਤੱਕ ਐਂਬੂਲੈਂਸ ਇੱਥੇ ਨਹੀਂ ਪਹੁੰਚੀ, ਜਦ ਕਿ ਪੁਲਿਸ ਮੁਲਾਜ਼ਮ ਤੁਰੰਤ ਮੌਕੇ ਤੇ ਪਹੁੰਚ ਗਏ ਸੀਗੇ। ਕਾਰਨ ਕੀ ਸੀਗਾ, ਲੁੱਟ ਹੋਈ ਆ ਜਾਂ ਐਕਸੀਡੈਂਟ ਹੋਇਆ ਜਾਂ ਇਹ ਡਿੱਗਿਆ ਆ, ਕੀ ਆ, ਇਹਦਾ ਕੁਛ ਨਹੀਂ ਪਤਾ ਲੱਗ ਸਕਿਆ।